ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jassi di hatti, bus stand, Morinda ਸ਼ਹਿਰ। ਆਹ ਦੇਖੋ, ਇਹ ਲੋਕੇਸ਼ਨ ਆ Jassi di hatti ਦੀ। ਆਹ ਸਾਹਮਣੇ ਅੰਡਰ ਬ੍ਰਿਜ ਆ ਜੀ। ਜਦੋਂ ਆਪਾਂ ਅੰਡਰ ਬ੍ਰਿਜ ਟੱਪਦੇ ਆ ਜੀ, ਬਿਲਕੁਲ ਸਾਹਮਣੇ ਹੀ ਆਉਂਦਿਆਂ ਨੂੰ, ਜਦੋਂ ਆਪਾਂ ਖਰੜ ਤੋਂ ਕੁਰਾਲੀ ਤੋਂ ਆਉਂਦੇ ਆ ਜੀ, ਆਹ ਖੱਬੇ ਹੱਥ ਹੈ Jassi di hatti ਦਾ ਸਟੋਰ, ਪਹਿਚਾਨ ਰੱਖੋ। ਇੱਧਰ ਲੁਧਿਆਣੇ ਤੋਂ ਆਉਂਦੇ ਆ, ਬੱਸੀ ਤੋਂ ਆਉਂਦੇ ਆ, ਖਮਾਣੋ ਤੋਂ ਆਉਂਦੇ ਆ, ਫਤਿਹਗੜ੍ਹ ਸਾਹਿਬ ਤੋਂ ਆਉਂਦੇ ਆ ਜੀ। ਆਹ ਦੇਖੋ, ਆਉਂਦਿਆਂ ਹੀ ਆ ਸਾਹਮਣੇ ਬੱਸ ਸਟੈਂਡ ਆਊਗਾ ਜੀ। ਬੱਸ ਸਟੈਂਡ ਦੇ ਬਿਲਕੁਲ ਸਾਹਮਣੇ Jassi di hatti ਆ ਜੀ। ਬਸ ਫਟਾਫਟ ਪਹੁੰਚੋ ਤੇ ਕੱਪੜੇ ਦੀ ਖਰੀਦਦਾਰੀ ਕਰੋ। ਰਜਾਈਆਂ ਦੇ ਰੇਟਾਂ 'ਚ, ਬੈੱਡ ਸ਼ੀਟਾਂ ਦੇ ਰੇਟਾਂ 'ਚ, ਕੰਬਲਾਂ ਦੇ ਰੇਟਾਂ 'ਚ ਬਹੁਤ ਭਾਰੀ ਛੂਟ ਦਿੱਤੀ ਜਾ ਰਹੀ ਆ, ਕਿਉਂ ਸੀਜ਼ਨ ਆਫ the sale ਆ, ਇਹ ਆਫ ਸੀਜ਼ਨ ਦੀ ਸੇਲ ਆ ਜੀ। ਆ ਲਓ, ਆ ਦੇਖੋ, ਆ ਗੱਠਾਂ ਹੀ ਗੱਠਾਂ ਪਈਆਂ ਵਾ। ਆ ਅੱਜ ਭੈਣਾਂ ਵਾਸਤੇ ਲੈ ਕੇ ਆਏ ਆ ਟਾਫਟਾ। ਜਿਹੜੀਆਂ ਮੇਰੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ ਜਾਂ ਜਿਹੜੇ ਥੋਕ ਕੱਪੜਾ ਵੇਚਦੇ ਆ, ਬ- ਦੁਕਾਨਦਾਰ ਆ ਜੀ, ਉਹਨਾਂ ਵਾਸਤੇ ਵੀ ਇਹ ਆਈਟਮ ਬੜੀ ਸ਼ਾਨਦਾਰ ਆ ਜੀ। ਇਹ ਕੱਪੜਾ ਬਾਜ਼ਾਰ ਦੇ ਅੰਦਰ ਪਝੱਤਰ ਰੁਪਏ, ਅੱਸੀ ਰੁਪਏ ਮੀਟਰ ਦੀ ਸੇਲ ਹੁੰਦਾ ਜੀ, ਪਰ ਜੱਸੀ ਬਾਈ ਤੋਂ ਮਿਲਣਾ ਇਹ, ਜਿਨ੍ਹਾਂ ਨੇ ਘੱਟੋ ਘੱਟ ਤੀਹ ਤੀਹ ਮੀਟਰ ਕੱਪੜਾ ਲੈਣਾ, ਸਿਰਫ ਪੰਤਾਲੀ ਰੁਪਏ ਮੀਟਰ, ਸਿਰਫ ਓਨਲੀ ਪੰਤਾਲੀ ਰੁਪਏ ਮੀਟਰ ਮਿਲਣਾ ਜੀ।
ਕੱਪੜਾ ਬਹੁਤ ਵਧੀਆ
ਟਾਫਟਾ ਭਾਰੀ ਕੁਆਲਿਟੀ ਆ, ਕੋਈ ਵੀ ਦੁਕਾਨਦਾਰ ਇਹਨੂੰ ਸੱਤਰ ਅੱਸੀ ਰੁਪਏ ਮੀਟਰ ਤੋਂ ਘੱਟ ਨਹੀਂ ਦਿੰਦਾ। ਬਾਕੀ ਆ ਜਾਓ, ਆਪਾਂ ਤੁਹਾਨੂੰ ਦੁਕਾਨ ਦੇ ਅੰਦਰ ਲੈ ਚੱਲਦੇ ਆਂ। ਡਿਜ਼ਾਈਨਾਂ ਦੀ ਭਰਮਾਰ ਆ ਚੁੱਕੀ ਆ। ਆ ਲਓ, ਆਹ ਸੂਟ ਆਇਆ ਬਜ਼ੁਰਗਾਂ ਵਾਸਤੇ,
ਸ਼ਾਲ ਨਾਲ।
ਸ਼ਾਲ ਨਾਲ ਹੈ। ਹੁਣ ਸੁਣ ਲਿਓ ਰੇਟ, ਦੱਸੀ ਭਾਈ ਸੀ ਸੋਹਣਿਆ ਰੇਟ।
ਤੇ ਬਾਪੂ ਜੀ, ਪਹਿਲੇ ਰੇਟ ਸੀ ਚਾਰ ਸੌ ਰੁਪਏ, ਹੁਣ ਰੇਟ ਤੋੜ ਕੇ ਮਾਰ ਲਿਆ, ਹੁਣ ਦੋ ਸੌ ਰੁਪਏ ਸੂਟ ਲਾ ਦਿਓ ਜੀ, ਚਾਰ ਸੂਟ ਇਕੱਠੇ ਲੈਣੇ ਆ।
ਜਿਨ੍ਹਾਂ ਨੇ ਚਾਰ ਚਾਰ ਸੂਟ ਲੈਣੇ ਆ, ਦੋ ਸੌ ਰੁਪਏ ਦਾ ਸੂਟ, ਅੱਠ ਸੌ ਦੇ ਚਾਰ ਮਿਲਨੇ ਆ ਜੀ।
ਨਾਲ ਚਾਰ ਸ਼ਾਲ ਫ੍ਰੀ ਜੀ।
ਚਾਰ ਸ਼ਾਲ ਹੈ, ਚਾਰ ਸੂਟ ਹੈ, ਅੱਠ ਸੌ ਰੁਪਏ ਦੇ ਚਾਰ ਸੂਟ ਹੈ ਜੀ। ਫਟਾਫਟ ਪਹੁੰਚੋ Jassi di hatti, bus stand, Morinda. ਆ ਲਓ, ਆਹ ਸੂਟ ਥੋੜੇ ਜਿਹੇ ਬਚੇ ਆ, ਇੱਕ ਸੌ ਪਝੱਤਰ ਰੁਪਏ ਦਾ ਸੂਟ ਲਾ ਦਿੱਤਾ ਜਾਊਗਾ ਸ਼ਾਲ ਨਾਲ, ਸ਼ਾਲ ਨਾਲ ਸਿਰਫ ਇੱਕ ਸੌ ਪਝੱਤਰ ਰੁਪਏ ਦਾ।
ਨੰਬਰ ਹੀ ਪਾ ਦੇ ਪੁੱਤ ਪਿੱਛੇ।
ਆਉਣਾ ਕਿੱਥੇ ਆ? Jassi di hatti, bus stand, Morinda ਸ਼ਹਿਰ।
ਜਿੱਥੇ ਉਹ ਖੁੱਲਾ ਥਾਂ ਚੱਕ ਕੇ ਲੈ ਕੇ ਆ ਬਾਈ, ਇਕੱਠਾ ਕਰਕੇ ਬੰਨ ਲਾ ਉਹਨੂੰ।
ਮੈਂ ਦੇ ਪੰਜਾਹ ਤੁਹਾਡੇ ਕੋਲ ਪੰਜਾਹ ਨੋਟ ਹੈਗਾ ਜੀ।
ਫਟਾਫਟ ਪੇਜ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ।
ਉਹ ਗੱਡੀ 'ਚ
ਜਿਹੜੀਆਂ ਮੇਰੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ, ਉਹਨਾਂ ਵਾਸਤੇ ਰੰਗਦਾਰ ਟਾਫਟਾ, ਕਲਰ ਜਿਹੜਾ ਮਰਜ਼ੀ ਲੈ ਲਓ, ਸਾਰੇ ਕਲਰ ਮਿਲਣਗੇ, ਡਾਈ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਮਿਲਣੇ ਕਿੱਥੇ ਆ? Jassi di hatti, bus stand, Morinda ਸ਼ਹਿਰ।
ਬਣਾਤੀ
ਘੱਟੋ ਘੱਟ ਢਾਈ ਤਿੰਨ ਸੌ ਕਲਰ ਪਿਆ ਜੀ। ਆਹ ਦੇਖੋ ਕਿਵੇਂ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਪਈਆਂ।
ਚੱਕ ਦੇ ਫਿਰ,
Jassi di hatti, Jassi di hatti, Jassi di hatti, bus stand, Morinda ਸ਼ਹਿਰ।
ਬੋਲੇ ਰੱਖ ਲੈ, ਪੈਂਤੀ ਸੌ ਰੱਖ ਲੈ, ਬੰਨ ਕੇ ਬਾਕੀ ਰੱਖ ਲੈ, ਬੰਡਲ ਰੱਖ ਲੈ।
ਕਰ ਦਿਓ ਪੇਜ ਨੂੰ ਲਾਈਕ, ਵੀਡੀਓ ਨੂੰ ਸ਼ੇਅਰ। ਇੱਕੋ ਇੱਕ ਦੁਕਾਨ ਆ, Jassi di hatti, bus stand Morinda. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।